ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ YouTube channel ਤੇ Machhal Trolley Ambala. ਨਵੇਂ ਨਵੇਂ ਟਰਾਲਿਆਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਲਦੀ ਤੋਂ ਜਲਦੀ, ਤੇ ਹੋਰ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਾਉਣ ਲਈ ਨੰਬਰ ਆਪਣਾ ਡਿਸਕ੍ਰਿਪਸ਼ਨ 'ਚ ਵੀ ਹੈ, ਟਾਈਟਲ 'ਚ ਵੀ, ਤੁਸੀਂ ਸੰਪਰਕ ਕਰ ਸਕਦੇ ਹੋ ਨੌਂ ਅੱਠ ਇੱਕ ਸੱਤ ਦੋ ਤਿੰਨ ਜ਼ੀਰੋ ਇੱਕ ਚਾਰ ਅੱਠ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਚੌਦਾਂ ਸੱਤ ਤੇ ਬਾਰਾਂ ਸਾਢੇ ਛੇ। ਚੌਦਾਂ ਸੱਤ ਟੋਪ ਮਾਡਲ ਟਰਾਲਾ ਤਿਆਰ ਹੋਇਆ ਬਾਈ ਜੀ, ਨਰੈਣਗੜ੍ਹ ਕੇ ਬਾਈਆਂ ਦਾ ਟਰਾਲਾ ਆਇਓ, ਢਿੱਲੋਂ ਫਾਰਮ। ਅੱਗੇ ਦੇਖੋ ਗੋਤ ਲਿਖਿਆ ਹੋਇਆ। ਬਹੁਤ ਹੀ ਸੋਹਣਾ ਟਰਾਲਾ ਤਿਆਰ ਹੋਇਆ ਵਾਈਟ ਤੇ ਰੈੱਡ ਦੇ ਕੰਬੀਨੇਸ਼ਨ ਦੇ ਵਿੱਚ। ਸਵਰਾਜ ਟਰੈਕਟਰ ਆ ਬਾਈਆਂ ਕੋਲ। ਇਹਦੀ ਟਰਾਲੇ ਦੀ ਸਵਾ ਦੋ ਫਿੱਟ ਬਾਡੀ ਹੈ ਤੇ ਢਾਈ ਫੁੱਟ ਦਾ ਵਿੱਡ ਹੈ। ਸਭ ਤੋਂ ਪਹਿਲਾਂ ਤਾਂ ਅੱਗੇ ਕੁੰਡਾ ਚੈੱਕ ਕਰੋ, ਹੈਵੀ ਕੁੰਡਾ ਪਾ ਕੇ ਦਿੱਤਾ ਬਾਈਆਂ ਨੂੰ, ਤਿੰਨ ਸਾਢੇ ਤਿੰਨ ਇੰਚੀ ਮਸ਼ੀਨੀ ਕੁੰਡਾ ਚੋਰਸ ਤੇ ਦਸ ਇੰਚੀ ਚਾਸੀ ਹੈ। ਮੱਛੀ ਫੁੱਲ ਲੰਬੀ ਕੀਤੀ ਹੋਈ ਆ। ਥੱਲੇ ਆਪਣਾ ਸਟੈਂਡ ਘੋੜੀ ਵੀ ਕਹਿ ਦਿੰਦੇ ਆ, ਉਹ ਵੀ ਲੰਬੀ ਹੁੰਦੀ ਆ ਪੂਰੀ। ਹੈਵੀ ਪੈਂਪ ਹੁੰਦੇ ਨੇ ਜੈਕ ਵਾਲੇ, ਜੇਸੀਬੀ ਵਾਲੇ, ਤੇ ਅੰਡਰਗਰਾਉਂਡ ਕੀਤੇ ਹੁੰਦੇ ਨੇ ਸਾਰੇ ਪੈਂਪ। ਸਾਰਾ I S I ਦਾ ਲੋਹਾ ਮਿਲੂਗਾ ਤੁਹਾਨੂੰ। ਸਟਿੱਕਰ ਲੱਗੇ ਹੋਏ ਨੇ ਸਾਰੇ ਟਰਾਲੇ ਨੂੰ, Dhillon farm M T M Machhal trolley Ambala. ਤੇ ਗਰਾਰੀ ਵਾਲੀ ਰੀਲਾਂ ਹੁੰਦੀਆਂ ਨੇ ਫੈਂਸੀ। ਅੱਗੇ ਡਬਲ ਲੋਕ ਹੁੰਦੇ ਨੇ ਜੈਕ ਵਾਲੇ। ਸਾਰਾ ਲੇਜ਼ਰ ਕਟਿੰਗ ਦਾ ਮਾਲ ਹੁੰਦਾ, ਮਸ਼ੀਨੀ ਕਟਿੰਗ, ਫੈਂਸੀ ਪੌੜੀ ਹੁੰਦੀ ਆ ਤੇ ਲਾਈਟਾਂ ਦੀ ਬੈਰਿੰਗ ਆ ਦਿੱਤੀ ਹੋਈ ਹੈ, ਟੋਚਨ ਹੁੱਕਾਂ ਸਾਈਡ ਦੇ ਵਿੱਚ। ਡਬਲ ਜੈਕ ਟ੍ਰੇਲਰ ਆ ਜੀ ਇਹ, ਵੀਹ ਵੀਹ ਟਨ ਦੇ ਜੈਕ ਨੇ ਤੇ ਪੰਜ ਸਾਲ ਦੀ ਗਾਰੰਟੀ ਹੁੰਦੀ ਹੈ ਜੈਕ ਦੀ, ਐਕਸਲ ਦੀ। ਦਸ ਦੀ ਚਾਸੀ, ਚਾਰ ਇੰਚੀ ਬੱਤਾ ਇਹਨੂੰ, ਤਿੰਨ ਇੰਚੀ। ਤੇ ਬਾਈਆਂ ਨੇ ਕਹਿ ਕੇ ਲਗਵਾਇਆ, ਚੌਦਾਂ ਪੰਦਰਾਂ ਹੀ ਬੱਤੇ ਲਗਵਾਏ ਆ, ਚੌਦਾਂ ਪੰਦਰਾਂ ਹੀ ਐਂਗਲਾਂ। ਤੇ ਸਾਈਡਾਂ ਦੇ ਵਿੱਚ ਸਪੋਰਟਾਂ ਹੁੰਦੀਆਂ ਨੇ ਆਪਣੇ ਟਰਾਲਿਆਂ ਨੂੰ, ਜਿਵੇਂ ਤੁਹਾਨੂੰ ਪਤਾ ਹੀ ਆ, ਚਾਰ ਚਾਰ ਫੁੱਲ ਹੈਵੀ ਕੰਮ ਕੀਤਾ ਹੁੰਦਾ, ਦੋ ਪਿੱਛੇ ਤੇ ਦੋ ਅੱਗੇ। ਸਾਈਡ ਦੇ ਵਿੱਚ ਫੈਂਸੀ ਪੌੜੀ ਹੁੰਦੀ ਆ ਆਪਣੀ ਗੋਲ ਪੈਪ ਦੀ, ਵਧੀਆ ਤਰੀਕੇ ਨਾਲ ਬੈਂਡ ਕਰਕੇ। ਤੇ ਦੋ ਸੂਤ ਦੀ ਐਂਗਲ ਆ ਫੁੱਲ ਫਿਨਿਸ਼ਿੰਗ ਦੇ ਵਿੱਚ। ਵੈਲਡਿੰਗ ਦੀ ਕਿਸੇ ਵੀ ਤਰ੍ਹਾਂ ਤੋਂ ਕਮੀ ਨਹੀਂ ਮਿਲੂਗੀ ਸਾਡੇ ਟਰਾਲਿਆਂ ਦੇ ਵਿੱਚ। ਆ ਦੇਖੋ, ਫੁੱਲ ਫਿਨਿਸ਼ਿੰਗ ਮਿਲੂਗੀ। ਸਾਰਾ ਲੋਹਾ ਮਸ਼ੀਨੀ ਕਟਿੰਗ ਦਾ ਲੱਗਿਆ ਹੋਇਆ, ਡੀਲਕਸ ਮਾਡਲ। ਤੇ ਵੱਡੇ ਸਾਈਜ਼ ਦਾ ਟੂਲ ਬਾਕਸ ਹੁੰਦਾ ਆਪਣਾ ਆਟੋ ਲੋਕ ਵਾਲਾ। ਇੱਥੇ ਲੰਚ ਪਿੰਨ ਖੋਲੋ, ਇੱਧਰ ਨੂੰ ਹੋ ਜਾਊਗਾ ਸਰੀਆ, ਆਹ ਖੁੱਲ ਜਾਊਗਾ ਟੂਲ ਬਾਕਸ। ਸੀ ਇੱਕ ਰੀਝ ਪੁਰਾਣੀ ਮਿੱਤਰਾਂ ਦੀ। ਆਹ ਸਾਈਡ ਦੇ ਵਿੱਚ ਫੈਂਸੀ ਤਾਕੀ ਦਿੱਤੀ ਹੋਈ ਆ ਤੇ ਬਾਜ ਦਾ ਫਲੈਕਸ ਸਟਿੱਕਰ ਲੱਗਿਆ ਹੋਇਆ। ਸਵਾ ਦੋ ਫਿੱਟ ਹਾਈਟ ਆ ਬਾਡੀ ਦੀ ਤੇ ਢਾਈ ਫਿੱਟ ਦਾ ਵਿੱਡ ਆ।
ਪਲਾਜ਼ਮਾ ਕਟਿੰਗ ਬਿੱਡ ਹੈ, ਮੋਟੇ ਪੈਂਪ, ਡੇਢ ਇੰਚੀ ਪੈਂਪ ਦੇ ਵਿੱਚ। ਕਾਮਧੇਨੂ I S I, ਸਾਰੇ ਲੋਹੇ ਤੇ I S I ਦੀ ਮੋਹਰ ਮਿਲੂਗੀ ਤੁਹਾਨੂੰ। M T A Machhal trolley Ambala, ਅੰਬਾਲੇ ਤੋਂ ਪੇਵਾ ਰੋਡ ਤੇ ਅਠਾਰਾਂ ਕਿਲੋਮੀਟਰ ਆਪਣੀ ਲੋਕੇਸ਼ਨ ਆ। ਤੁਸੀਂ ਫੋਨ ਕਰਕੇ ਲੋਕੇਸ਼ਨ ਵੀ ਮੰਗਵਾ ਸਕਦੇ ਹੋ। ਇਹਦੇ ਵਿੱਚ ਟਰਾਲੇ ਵਿੱਚ weight ਹੈ ਸਤਾਈ ਕੁਇੰਟਲ, ਸਤਾਈ ਪਲੱਸ, ਤੇ ਪ੍ਰਾਈਜ਼ ਹੈ ਇਹਦਾ ਦੋ ਲੱਖ ਸੰਤਾਲੀ ਹਜ਼ਾਰ ਰੁਪਏ। ਪਿੱਛੇ ਫਲੈਕਸ ਸਟਿੱਕਰ ਲੱਗਿਆ ਹੋਇਆ, ਬਾਈ ਨੇ ਡਿਮਾਂਡ ਤੇ ਲਗਵਾਇਆ ਫਲੈਕਸ ਸਟਿੱਕਰ। ਡਾਲਾ ਇਹਦਾ ਸਿੰਗਲ ਫਾੜ ਹੈ, ਉੱਪਰ ਨੂੰ ਵੀ ਖੁੱਲੇਗਾ ਤੇ ਨੀਚੇ ਨੂੰ ਵੀ, ਤੇ ਸਾਈਡ ਦੇ ਵਿੱਚ ਪੱਤੀਆਂ ਦਿੱਤੀਆਂ ਹੋਈਆਂ ਨੇ। ਚੈੱਕ ਕਰੋ, ਸਾਈਡ ਦੇ ਵਿੱਚ ਪੱਤੀਆਂ ਦਿੱਤੀਆਂ ਹੋਈਆਂ ਨੇ ਵਿੱਚ ਵਿੱਚ ਡਾਲਾ ਰੋਕਣ ਲਈ, ਤੇ ਜੇ ਸੰਗਲਾਂ ਤੇ ਰੋਕਣਾ, ਸੰਗਲਾਂ ਤੇ ਵੀ ਰੋਕ ਸਕਦੇ ਹੋ। ਹੈਵੀ ਹੁੱਕ ਹੈ ਪਿੱਛੇ ਫੁੱਲ, ਚੈੱਕ ਕਰੋ। Don't follow me, I am out of your range. ਨੀਚੇ ਬੰਪਰ ਦਿੱਤਾ ਹੋਇਆ ਤੇ ਜਹਾਜ਼ ਦਾ ਫਰਸ਼ ਲੱਗਿਆ ਹੋਇਆ ਇਹਨੂੰ ਬਹੁਤ ਹੀ ਸਫਾਈ ਦੇ ਵਿੱਚ। ਫਰਸ਼ ਵੀ ਚੈੱਕ ਕਰਾਵਾਂਗੇ ਅੱਗੇੋਂ। ਛੇ ਐਮ ਐਮ ਦਾ ਫਰਸ਼ ਹੈ ਤੇ ਲਾਈਟਾਂ ਲੱਗੀਆਂ ਹੋਈਆਂ ਨੇ। ਆਹ ਹੋ ਗਿਆ ਆਪਣਾ ਬ੍ਰੇਕ ਨਾਲ ਬ੍ਰੇਕ ਜੱਗੂਗਾ, ਤੇ ਆਹ ਤੁਸੀਂ ਜੇ ਇੰਡੀਕੇਟਰ ਨਾਲ ਬਾਲਣੀ ਹੈ, ਇੰਡੀਕੇਟਰ ਨਾਲ ਬਲ ਜੂਗੀ, ਬ੍ਰੇਕ ਨਾਲ ਬ੍ਰੇਕ। ਡਾਲੇ ਦੀ ਲੁੱਕ ਚੈੱਕ ਕਰੋ, ਚਾਰ ਸਪੋਰਟਾਂ ਦਾ ਬਣਾ ਕੇ ਲਗਾਇਆ ਹੋਇਆ ਡਾਲਾ, ਬੱਤੇ ਦਾ, ਫੁੱਲ ਹੈਵੀ, ਫੁੱਲ ਸਫਾਈ ਦੇ ਵਿੱਚ। ਸਟਿੱਕਰ ਲੱਗੇ ਹੋਏ ਨੇ ਸਾਰੇ ਟਰਾਲੇ ਨੂੰ ਵਧੀਆ ਤਰੀਕੇ ਨਾਲ। ਕਰੋ ਲੁੱਕ ਚੈੱਕ ਪਿੱਛੇ ਡਾਲੇ ਦੀ। ਨੋ ਫਾਰਮਰ ਨੋ ਫੂਡ। ਕੰਮ ਖੇਤੀ ਦਾ, ਸ਼ੌਂਕ ਟੋਚਨਾਂ ਦਾ। ਬੇਲਚੇ ਲੱਗੇ ਹੋਏ ਨੇ ਸਾਈਡ ਦੇ ਵਿੱਚ, ਸਾਈਡ ਦੇ ਵਿੱਚ ਵੀ ਲਾਈਟਾਂ ਦਿੱਤੀਆਂ ਹੁੰਦੀਆਂ ਨੇ ਤਿੰਨ ਤਿੰਨ, ਤੇ ਚੌਦਾਂ ਸੱਤ ਇਹਦਾ ਇਹਦਾ ਸਾਈਜ਼ ਹੈ। ਸਾਈਡ ਦੇ ਵਿੱਚ ਵੀ ਪੌੜੀ ਹੁੰਦੀ ਆ, ਡਬਲ ਪੌੜੀ ਹੁੰਦੀ ਆ, ਇੱਕ ਬਿੱਡ ਦੇ ਉੱਪਰ ਤੇ ਨੀਚੇ। ਵਧੀਆ ਤਰੀਕੇ ਨਾਲ ਵਾਇਰਿੰਗ ਕੀਤੀ ਹੁੰਦੀ ਐ, ਐਨ ਟੇਪ ਮਾਰ ਕੇ। ਦੋ ਸੂਤ ਦੀ ਐਂਗਲ ਹੈ, I S I ਦੀ ਮੋਹਰ ਮਿਲੂਗੀ ਸਾਰੇ ਲੋਹੇ ਦੇ ਉੱਤੇ। ਬਾਕੀ ਚਾਰ ਚਾਰ ਸਪੋਰਟਾਂ ਸਾਈਡ ਦੇ ਵਿੱਚ, ਚੌਦਾਂ ਪੰਦਰਾਂ ਹੀ ਐਂਗਲਾਂ, ਚੌਦਾਂ ਪੰਦਰਾਂ ਹੀ ਬੱਤੇ ਸਾਈਜ਼ ਦੇ ਹਿਸਾਬ ਨਾਲ ਖਾਨੇ ਬਣਾਉਣੇ ਹੁੰਦੇ ਆ ਨਾ ਪੂਰੇ। M T A Machhal Trolley Ambala. ਤੇ ਇਹਨੂੰ ਤਰਪਾਲ ਵਾਲਾ ਪੈਂਪ ਲੱਗਿਆ ਹੋਇਆ ਉੱਪਰ, ਉੱਪਰ ਤਰਪਾਲ ਵਾਲਾ ਪੈਂਪ ਲੱਗਿਆ ਹੋਇਆ। ਫਰਸ਼ ਵੀ ਚੈੱਕ ਕਰਾਉਂਦੇ ਆ ਤੁਹਾਨੂੰ, ਜਹਾਜ਼ ਦਾ ਫਰਸ਼ ਲੱਗਿਆ ਹੋਇਆ।
ਚੈੱਕ ਕਰੋ, ਫੁੱਲ ਸਫਾਈ ਦੇ ਵਿੱਚ ਜਹਾਜ਼ ਦਾ ਫਰਸ਼ ਲੱਗਿਆ ਹੋਇਆ। ਜਿਵੇਂ ਜਿਵੇਂ ਫਰਸ਼ ਚੱਲਦਾ ਰਹੂਗਾ, ਉੱਪਰੋਂ ਜਹਾਜ਼ ਦੇ ਫਰਸ਼ ਦੀ ਇਹ ਪਛਾਣ ਹੈ, ਪਾਪੜੀ ਉਤਰਦੀ ਰਹੂਗੀ। ਤੇ ਜਿਸਤੀ ਜਾਲੀ ਲੱਗੀ ਹੋਈ ਆ, ਚੈੱਕ ਕਰੋ ਵਧੀਆ ਤਰੀਕੇ ਨਾਲ, ਸਫਾਈ ਨਾਲ, ਕਿਤੇ ਵੀ ਕੋਈ ਬਲ ਨਹੀਂ ਹੈਗਾ। ਅੱਗੇ ਬਿੱਡੀ ਵੀ ਲੇਜ਼ਰ ਕਟਿੰਗ ਦੀ ਲੱਗੀ ਹੋਈ ਆ ਸਾਰੀ। ਮੰਜਾ ਨਹੀਂ ਲਗਵਾਇਆ ਬਾਈ ਨੇ ਇਹਦੇ ਟਰਾਲੇ ਦੇ, ਕਹਾ ਮੰਜਾ ਕੈਂਸਲ ਹੈ, ਮੰਜਾ ਨਹੀਂ ਲਾਣਾ, ਸਿਰਫ ਤਰਪਾਲ ਵਾਲਾ ਪੈਂਪ ਲਾਣਾ। ਬਾਕੀ ਆਹ ਟਰੇਲਾ ਹੈ ਬਾਰਾਂ ਸਾਢੇ ਛੇ, ਬਾਰਾਂ ਫੁੱਟ ਲੰਬਾਈ ਹੈ, ਸਾਢੇ ਛੇ ਫੁੱਟ ਚੌੜਾਈ ਹੈ। M T A ਬਾਰਾਂ ਸਾਢੇ ਛੇ ਟਰੋਲ ਟ੍ਰੇਲਰ। ਇਹਦਾ ਪ੍ਰਾਈਸ ਹੈ ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਏ। ਵੇਟ ਹੋਊਗਾ ਇਹਦੇ ਵਿੱਚ ਅਠਾਰਾਂ ਕੁਇੰਟਲ। ਦੋ ਫੁੱਟ ਹਾਈਟ ਹੈ ਤੇ ਢਾਈ ਫੁੱਟ ਦਾ ਬਿੱਡ ਹੈ ਇਹਦਾ ਟਰਾਲੇ ਦਾ। ਬਾਡੀ ਤੇ ਵੀ ਇਹਦੇ ਹੈਂਗ ਲੱਗੀ ਹੋਈ ਆ, ਚੈੱਕ ਕਰੋ ਵਧੀਆ ਤਰੀਕੇ ਨਾਲ। ਅੱਠ ਇੰਚੀ ਚਾਸੀ ਹੈ, ਮੱਛੀ ਹੁੱਕ ਫੁੱਲ ਲੰਬੀ ਹੁੰਦੀ ਹੈ। ਜੈਕ ਵਾਲਾ ਪੈਂਪ ਕਵਰ ਕੇ ਕਰਦੇ ਆ ਆਪਾਂ ਸਾਰੇ ਟਰਾਲਿਆਂ ਦੇ ਵਿੱਚ। ਬਾਕੀ ਅੱਗੇ ਪੌੜੀ ਸਾਈਡ ਦੇ ਵਿੱਚ ਡਬਲ ਡਬਲ ਕੁੰਡੇ ਹੁੰਦੇ ਨੇ ਆਪਣੇ ਜੈਕ ਵਾਲੇ ਲੋਕ, ਡਬਲ ਡਬਲ ਲੋਕ ਦਿੱਤੇ ਹੁੰਦੇ ਨੇ। ਟਰਾਲਾ ਖੜਕੂਗਾ ਨਹੀਂ ਟਰੈਕਟਰ ਦੇ ਪਿੱਛੇ ਰੋਡ ਤੇ ਬਿਲਕੁਲ ਵੀ, ਅਗਰ ਲੋਕ ਲੱਗੇ ਹੋਣਗੇ। ਜਾਲੀ ਲੱਗੀ ਹੋਈ ਹੈ ਜਿਸ ਦੀ, ਆਹ ਸਾਰੇ ਸਟਿੱਕਰ ਲੱਗੇ ਹੋਏ ਨੇ ਬਾਈ। ਤੇ ਹੈਵੀ ਸਟੈਂਡ ਹੈ ਨੀਚੇ, ਪੱਚੀ ਟਨ ਦਾ ਜੈਕ ਹੈ ਇਹਨੂੰ, ਹਾਈ ਪਾਵਰ ਦਾ ਪੱਚੀ ਟਨ ਦਾ ਜੈਕ ਹੈ। ਤੇ ਤਿੰਨ ਇੰਚੀ ਬੱਤੇ ਨੇ ਨੀਚੇ, ਤਿੰਨ ਡੇਢ ਦੇ। ਸਾਈਡ ਦੇ ਵਿੱਚ ਫੈਂਸੀ ਤਾਕੀ ਦਿੱਤੀ ਹੋਈ ਆ, ਥੱਲੇ ਟੂਲ ਬਾਕਸ ਆਟੋ ਲੋਕ ਵਾਲਾ, ਸਾਈਡ ਦੇ ਵਿੱਚ ਵੀ ਪੌੜੀ ਹੈ। ਪੇਂਟ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਆਪਣੀ, ਹਾਈ ਕੁਆਲਿਟੀ ਦਾ ਪੇਂਟ ਹੁੰਦਾ। ਸਭ ਤੋਂ ਪਹਿਲਾਂ ਤਾਂ ਟਰਾਲਾ ਨਿਕਲਣ ਤੋਂ ਬਾਅਦ ਅੱਛੇ ਤਰੀਕੇ ਨਾਲ ਗ੍ਰਾਈਂਡਰ ਵੱਜਦਾ ਟਰਾਲਿਆਂ ਤੇ, ਤੇ ਫਿਰ ਪੁਟੀਨ ਪੱਟੀ ਭਰੀ ਜਾਂਦੀ ਆ, ਫਿਰ ਪ੍ਰਾਈਮਰ ਮਾਰ ਕੇ ਟ੍ਰਿਪਲ ਕੋਟ ਪੇਂਟ ਕਰਦੇ ਆ, ਤਾਂ ਜਾ ਕੇ ਸਾਈਨਿੰਗ ਆਉਂਦੀ ਆ। ਆ ਬਿੱਡ ਤੇ ਵੀ ਆਪਾਂ ਰੰਗੀਨ ਸਟਿੱਕਰ ਲਗਾਉਂਦੇ ਆ ਬਾਈ ਗੋਲ। ਇਹਦਾ ਵੀ ਫੈਂਸੀ ਬਿੱਡ ਹੈ ਸਫਾਈ ਦੇ ਵਿੱਚ ਫੁੱਲ ਗੋਲ ਪੈਂਪ ਵਾਲਾ, ਜਿਸਤੀ ਜਾਲੀ ਦੇ ਨਾਲ। ਡਾਲਾ ਇਹਦਾ ਦੋ ਫਾੜ ਹੈ, ਡਾਲੇ ਦੀ ਵੀ ਲੁੱਕ ਚੈੱਕ ਕਰਾਉਂਦੇ ਆ ਤੁਹਾਨੂੰ। ਕਲੱਚ ਲੋਕ ਦਿੱਤੇ ਹੁੰਦੇ ਨੇ ਆਪਣੇ ਟਰਾਲਿਆਂ ਨੂੰ ਸਾਈਡ ਦੇ ਵਿੱਚ, ਜਿਵੇਂ ਜੈਕ ਹੋਊਗਾ ਕਲੱਚ ਤੇ ਲਾ ਦੋ, ਡਾਲਿਆਂ ਨੂੰ ਖੁੱਲੂਗਾ ਨਹੀਂ ਬਿਲਕੁਲ।
ਵਧੀਆ ਤਰੀਕੇ ਨਾਲ ਗਰਾਰੀ ਕਵਰ ਕੀਤੀ ਹੁੰਦੀ ਆ। ਥੱਲੇ ਲੰਚ ਪਿੰਨ ਦਾ ਸਿਸਟਮ ਹੁੰਦਾ, ਡਾਲਾ ਖੁੱਲੂਗਾ ਨਹੀਂ। ਬਾਕੀ ਲੁੱਕ ਚੈੱਕ ਕਰੋ ਪਿੱਛੇ ਡਾਲੇ ਦੀ, ਸਟਿੱਕਰ ਫੁੱਲ ਫੁੱਲ ਲਾਏ ਹੁੰਦੇ ਨੇ ਸਟਿੱਕਰ ਆਪਣੇ। ਸਾਡਾ ਬਾਪੂ ਬੰਦਾ ਬੰਬ ਹੈ। ਬਾਰਾਂ ਸਾਢੇ ਛੇ, ਪਿੱਛੇ ਹੈਵੀ ਹੁੱਕ ਹੈ, ਨੀਚੇ ਐਂਗਲ ਦਿੱਤੀ ਹੋਈ ਹੈ ਹੈਵੀ ਸਪੋਰਟ ਲਗਾ ਕੇ ਵਧੀਆ ਤਰੀਕੇ ਨਾਲ। ਤੇ ਆਹ ਸਾਈਡ ਦੇ ਵਿੱਚ ਸਰੀਏ ਦਿੱਤੇ ਹੋਏ ਨੇ ਤੇ ਥੱਲੇ ਕਟਿੰਗ ਵੀ ਚੱਦਰ ਦੀ ਪੂਰੀ ਪੂਰੀ ਕੀਤੀ ਹੁੰਦੀ ਆ। ਚੋਟਾਂ ਨਹੀਂ ਮਾਰਦੇ ਆਪਾਂ, ਚੋਟਾਂ ਮਾਰ ਕੇ ਨਹੀਂ ਬੁਰੀ ਲੱਗਦੀ ਆ। ਫੁੱਲ ਪ੍ਰੋਪਰ ਕਟਿੰਗ ਕਰੀ ਹੁੰਦੀ ਆ। ਤੇ ਸਾਈਡਾਂ ਦੇ ਵਿੱਚ ਸਪੋਰਟਾਂ ਹੋ ਗਈ ਚਾਰ ਚਾਰ ਚੈਨਲਾਂ ਦੀਆਂ। ਨੱਬੇ ਐਮ ਐਮ ਦਾ ਕਿਸਾਨ ਕੰਪਨੀ ਦਾ ਰੀਜਨਲ ਵਾਟਰਪ੍ਰੂਫ ਐਕਸਲ ਹੁੰਦਾ ਆਪਣਾ। ਅੰਦਰ ਵਾਲੀ ਚਾਸੀ ਪੰਜ ਦੇ ਹੈ, ਬਾਹਰ ਵਾਲੀ ਚਾਸੀ ਅੱਠ ਇੰਚੀ ਹੈ। ਤੇ ਇਹਨੂੰ ਪੰਤਾਲੀ ਪੰਜ ਦੀ ਐਂਗਲ ਲੱਗੀ ਹੋਈ ਆ ਸਾਈਜ਼ ਦੇ ਹਿਸਾਬ ਨਾਲ। ਅੱਠ ਨਟੀ ਹੱਬ ਹੈ। ਸਾਰਾ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ। ਆਪਾਂ ਵੈਸੇ ਚੌਦਾਂ ਸੱਤ, ਸੋਲਾਂ ਸੱਤ ਬੜੇ ਟਰਾਲਿਆਂ ਨੂੰ ਗੋਲ ਐਕਸਲ ਲਾਉਂਦੇ ਆ ਰੇਲ ਦਾ, ਤੇ ਦਸ ਨਟੀ ਹੱਬ ਹੁੰਦੀ ਆ, ਬਾਈ ਨੰਬਰ ਬੈਰਿੰਗ। ਪਰ ਇਹਨੇ ਬਾਈ ਨੇ ਸਪੇਸ਼ਲ ਚੋਰਸ ਐਕਸਲ ਲਗਵਾਇਆ, ਕਹਾ ਗੋਲ ਐਕਸਲ ਨਹੀਂ ਲਾਣਾ, ਚੋਰਸ ਲਗਾਣਾ। ਤੁਸੀਂ ਆਪਣੇ ਤਰੀਕੇ ਨਾਲ ਕੁਝ ਵੀ ਕਸਟਮਾਈਜ਼ ਕਰਾ ਸਕਦੇ ਹੋ ਟਰਾਲੇ ਦੇ ਵਿੱਚ। ਜਿਵੇਂ ਬਾਈ ਨੇ ਗੋਲ ਐਕਸਲ ਲਗਵਾਇਆ ਤੇ ਸਾਈਡ ਦੇ ਵਿੱਚ ਡਾਲਾ ਸਿੰਗਲ ਫਾੜ ਕਰਵਾਇਆ, ਉੱਪਰ ਨੀਚੇ ਵਾਲਾ, ਵਿੱਚ ਵਿੱਚ ਰੋਕਣ ਵਾਲਾ। ਆਪਣੀ ਮਰਜ਼ੀ ਨਾਲ ਸਟਿੱਕਰ ਲਗਵਾ ਸਕਦੇ ਹੋ। ਜੋ ਵੀ ਕਰਾਉਣਾ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੰਬਾਲੇ ਤੋਂ ਪੇਵਾ ਰੋਡ ਤੇ ਆਪਣੀ ਲੋਕੇਸ਼ਨ ਹੈ, ਅਠਾਰਾਂ ਕਿਲੋਮੀਟਰ। ਨਵੀਂ ਨਵੀਂ ਵੀਡੀਓ ਦੇਖਣ ਲਈ ਟਰਾਲਿਆਂ ਦੀ, ਸੀਜ਼ਨ ਕਰਕੇ ਘੱਟ ਆ ਰਹੀ ਸੀ ਵੀਡੀਓ, ਹੁਣ ਫੁੱਲ ਵੀਡੀਓ ਆਵਾਂਗੀ YouTube ਤੇ। ਤੁਸੀਂ ਆਪਣਾ ਸਬਸਕ੍ਰਾਈਬ ਕਰ ਸਕਦੇ ਹੋ। Instagram ਤੇ ਵੀ ਆਪਣਾ ਪੇਜ ਹੈ Machhal trolley Ambala M T A, check ਕਰ ਸਕਦੇ ਹੋ ਤੁਸੀਂ ਜਾ ਕੇ। ਤੇ ਹੋਰ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਾਉਣ ਲਈ, ਰੇਟ ਪੁੱਛਣ ਲਈ ਤੁਸੀਂ ਫੋਨ ਕਰ ਸਕਦੇ ਹੋ, ਆਨਲਾਈਨ ਬੁਕਿੰਗ ਕਰਾ ਸਕਦੇ ਹੋ। ਜੋ ਵੀ ਤੁਹਾਡਾ ਮਨ ਕਰੇ ਮੇਰੇ ਕੋਲ ਆਉਣਾ, ਮੇਰੇ ਕੋਲ ਆ ਸਕਦੇ ਹੋ ਇੱਥੇ ਅੰਬਾਲੇ। ਇਹਦਾ ਪ੍ਰਾਈਸ ਇੱਕ ਲੱਖ ਸੱਠ ਹਜ਼ਾਰ ਰੁਪਏ, ਅਠਾਰਾਂ ਕੁਇੰਟਲ weight। ਇਹ ਬੇਸ ਮਾਡਲ ਟਰਾਲਾ ਹੈ। ਟੋਪ ਮਾਡਲ ਟਰਾਲਾ ਹੁੰਦਾ ਆਪਣਾ ਬਾਰਾਂ ਸਾਢੇ ਛੇ ਇੱਕ ਲੱਖ ਪਚਾਸੀ ਹਜ਼ਾਰ ਦਾ। ਤੇ ਚੌਦਾਂ ਸੱਤ ਦਾ ਪ੍ਰਾਈਸ ਤੁਹਾਨੂੰ ਦੱਸਿਆ ਦੋ ਲੱਖ ਅੜਤਾਲੀ ਹਜ਼ਾਰ ਰੁਪਏ, ਸਤਾਈ ਕੁਇੰਟਲ weight। ਇੱਕ ਵਾਰ ਦੁਬਾਰੇ ਤੋਂ ਲੁੱਕ ਚੈੱਕ ਕਰ ਲਓ ਟਰਾਲੇ ਦੀ। ਬਾਕੀ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਆਪਣੇ ਨੂੰ। ਪਿੱਛੇ ਫਲੈਕਸ ਸਟਿੱਕਰ ਆ। ਪਿਛਲਾ ਗੇਟ ਤੁਸੀਂ ਖੋਲ ਕੇ ਰੱਖਣਾ, ਖੋਲ ਕੇ ਵੀ ਰੱਖ ਸਕਦੇ ਹੋ। ਉੱਪਰ ਨਟ ਦਿੱਤੇ ਹੋਏ ਨੇ, ਬਿੱਡ ਵੀ ਖੋਲ ਸਕਦੇ ਹੋ, ਟੀ ਪਲੇਟ ਵੀ। ਨਟ ਵਾਲਾ ਸਿਸਟਮ ਹੁੰਦਾ ਸਾਰੇ ਟਰਾਲਿਆਂ ਦਾ।
ਵੀਲ ਕਵਰ ਪਏ ਹੋਏ ਨੇ। ਧੰਨਵਾਦ ਜੀ। ਨਵੀਂ ਨਵੀਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਾਉਣ ਲਈ ਨੰਬਰ ਆਪਣਾ ਨੌਂ ਅੱਠ ਇੱਕ ਸੱਤ ਦੋ ਤਿੰਨ ਜ਼ੀਰੋ ਇੱਕ ਚਾਰ ਅੱਠ, ਡਿਸਕ੍ਰਿਪਸ਼ਨ ਵਿੱਚ ਵੀ ਆ, ਟਾਈਟਲ ਵਿੱਚ ਵੀ, ਫੋਨ ਕਰ ਸਕਦੇ ਹੋ। ਧੰਨਵਾਦ ਜੀ।